ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਸਮੁੱਚਾ ਖਾਲਸਾ ਪੰਥ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਔਰ ਦੂਸਰੇ ਫਿਰਕਿਆਂ ਵਾਲੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਸ਼ਤਾਬਦੀ ਮਨਾ ਰਹੇ, ਜਿਹਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਸਾਰੀ ਸਿੱਖ ਕੌਮ ਵੱਧ ਚੜ੍ਹ ਕੇ ਮਨਾ ਰਹੀ ਆ। ਤੇ ਇਹ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹਾਨ ਨਗਰ ਕੀਰਤਨ 95 95 ਦਿਨ ਥਰੂ ਆਊਟ ਇੰਡੀਆ 25 ਸਟੇਟਾਂ ਨੂੰ ਟੱਚ ਕਰਕੇ ਪਹੁੰਚੇ ਆ, ਉੱਥੇ ਜਦੋਂ ਵੀ ਸ਼ਤਾਬਦੀ ਆਉਂਦੀ ਆ, ਉਦੋਂ ਸਮੇਂ-ਸਮੇਂ ਅਨੁਸਾਰ ਜਦੋਂ 300 ਸਾਲਾ ਸ਼ਤਾਬਦੀ ਆਈ ਤੇ ਤ੍ਰੈ ਸ਼ਤਾਬਦੀ ਕਾਲਜ ਇੱਥੇ ਅੰਮ੍ਰਿਤਸਰ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੀ ਤਮੀਰ ਕੀਤੀ। ਸੋ ਇਸੇ ਤਰਜ਼ ਦੇ ਉੱਤੇ ਜਦੋਂ ਜਦੋਂ ਵੀ ਸ਼ਤਾਬਦੀ ਆਈ ਆ, ਸਰਕਾਰਾਂ ਆਪਣੇ ਕੰਮ ਕਰਦੀਆਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਧਾਰਮਿਕ ਕਾਰਜ ਕਰਦੀ ਆ। ਹੁਣ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਗੁਰਪੁਰਬ ਆ, ਉਹਨੂੰ ਸਮਰਪਿਤ ਆ ਜਿੱਥੇ ਆਪਾਂ ਖੜ੍ਹੇ ਆ ਅਕਾਲੀ ਮਾਰਕੀਟ, ਜਿਹੜੀ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਸਾਹਿਬ ਨੇ ਕਿਸੇ ਵੇਲੇ ਵਸਾਈ ਸੀ। ਇੱਥੇ ਇੱਕ ਮਹਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਬਹੁਤ ਸੁੰਦਰ ਜਿਹੜਾ ਆ ਉਹ ਕੰਪਲੈਕਸ ਆ, ਉਹਦੀ ਤਿਆਰੀ ਆਰੰਭੀ ਆ। ਅੱਜ ਟੱਪ ਵੀ ਲੱਗ ਜਾਣਾ, ਜਿਹਦੇ ਵਿੱਚ ਲਗਭਗ ਬੜੀ ਵੱਡੀ ਪਾਰਕਿੰਗ ਜਿਹੜੀ ਆ ਬੇਸਮੈਂਟ ਦੇ ਵਿੱਚ ਹੋਊਗੀ। ਉਹਦੇ ਨਾਲ ਦੀ ਨਾਲ ਸਾਰੀਆਂ ਫਲੋਰਾਂ ਤੇ 1000 ਕਮਰਾ ਤੇ 25 ਜਿਹੜੇ ਹਾਲ ਬਣਨਗੇ, ਜਿਨ੍ਹਾਂ ਦੇ ਵਿੱਚ 200-200 ਬੰਦਾ ਜਿਹੜਾ ਆ ਉਹ ਸਟੇ ਕਰ ਸਕੂਗਾ। ਸੋ ਇੱਥੇ ਜਿਸਲੇ ਇਹ ਤਮੀਰ ਹੋਣੀ ਆ, ਉਹਦੇ ਬਾਅਦ ਜਿਹੜੇ ਅੰਦਰ ਕੰਪਲੈਕਸ ਦੇ ਕੁਝ ਯਾਦਗਾਰੀ ਹੋਰ ਬਲਾਕ ਬਣਨੇ ਆ, ਉਹ ਬਲਾਕ ਅਸੀਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਨਾਮ ਤੇ ਰੱਖਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਕਾਰਜ ਬਹੁਤ ਵੱਡਾ ਆ। ਮੈਂ ਦੇਸ਼ ਤੇ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਿਹੜਾ FCR ਦਾ ਸਾਡਾ ਇੱਕ ਅਕਾਊਂਟ ਆ ਜਿਹੜਾ ਅੰਤਰਰਾਸ਼ਟਰੀ ਆ, ਇੱਕ ਸਾਡਾ ਦੇਸ਼ ਦਾ ਆ, ਕਿਉਂਕਿ ਅਸੀਂ ਉਹ ਦੋਏ ਸ਼ੁਰੂ ਕੀਤੇ ਸੀਗੇ ਫੰਡ ਰਿਲੀਫ ਫੰਡ ਦੇ ਵਿੱਚ। ਉਹ ਫਲੱਡ ਰਿਲੀਫ ਫੰਡ ਦਾ ਜਿਹੜਾ ਪੈਸਾ ਉਹ ਹਾਲੇ ਤੱਕ ਵੀ ਆ ਰਿਹਾ, ਉਹ ਅਸੀਂ ਉਸ ਵਰਤੋਂ ਦੇ ਵਿੱਚ ਲਾਉਂਦੇ ਆ ਤੇ ਲਗਭਗ ਅਸੀਂ 10 ਕੁ ਕਰੋੜ ਰੁਪਈਆ ਉਹ ਸਾਰਾ ਬੀਜ, ਤੇਲ, ਹੋਰ ਕਾਰਜਾਂ ਵਾਸਤੇ ਲੋਕਾਂ ਨੂੰ ਉਹ ਵੰਡ ਚੁੱਕੇ ਆ। ਸੋ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹ ਕਾਰਜ ਵੱਡਾ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਬਣਾਉਣਾ। ਸੋ ਜਿੱਦਾਂ ਸਾਰਾਗੜ੍ਹੀ ਸਰਾਂ ਦੀ ਤਰਜ਼ ਦੇ ਉੱਤੇ ਬਹੁ ਮੰਜ਼ਲੀ ਇਹ ਜਿਹੜਾ ਕੰਪਲੈਕਸ ਬਣੂਗਾ, ਜਿਹੜਾ ਕੇਵਲ ਦਾ ਕੇਵਲ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਹੋਊਗਾ। ਅੱਜ ਉਹਦਾ ਜਿਹੜਾ ਆ ਟੱਪ ਰੱਖਣਾ ਆ। ਬਹੁਤ ਸਾਰੇ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ, ਉਹ ਸਾਰੇ ਪਹੁੰਚੇ ਆ। ਹੁਣ ਆਪਾਂ ਅਰਦਾਸ ਕਰਕੇ, ਟੱਪ ਲਾ ਕੇ ਇਹਦੀ ਅੱਜ ਜਿਹੜੀ ਆ ਉਹ ਸ਼ੁਰੂਆਤ ਕਰਦੇ ਹਾਂ।
ਪ੍ਰਧਾਨ ਜੀ, ਅੱਜ ਤੁਸੀਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕੀ ਵਿਚਾਰ ਵਟਾਂਦਰਾ ਕੀਤਾ ਗਿਆ? ਕਿਉਂਕਿ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਮੀਟਿੰਗ ਹੈ ਹੋਈ।
ਇਹ ਸਾਡੀ ਰੂਟੀਨ ਦੀ ਮੀਟਿੰਗ ਸੀਗੀ, ਇਹਦੇ ਵਿੱਚ ਕੋਈ ਖਾਸ ਨਹੀਂ ਸੀ ਜਿਹੜੀ ਗੱਲ, ਇਹ ਰੂਟੀਨ ਮੈਟਰ ਹੀ ਸੀਗਾ ਸਾਰਾ ਦਾ ਸਾਰਾ।
ਪ੍ਰਧਾਨ ਜੀ, ਜਿਹੜਾ ਵਿਧਾਨ ਸਭਾ ਦਾ ਇੱਕ ਸੈਸ਼ਨ ਕੀਤਾ ਗਿਆ ਸੂਬਾ ਸਰਕਾਰ ਵੱਲੋਂ ਅਨੰਦਪੁਰ ਸਾਹਿਬ, ਉਹਦੇ ਤੇ 65 ਕਰੋੜ ਰੁਪਏ ਖਰਚਿਆ ਗਿਆ ਹੈ। ਉਹ ਸਾਰੇ ਸਾਰੇ ਜੋ ਠੇਕੇ ਸੀ, ਟੈਂਡਰ ਸੀ, ਚਾਹੇ ਟੈਂਟ ਸੀ, ਚਾਹੇ ਏਸੀ ਸੀ ਜਾਂ ਹੋਰ, ਉਹ ਸਾਰੇ ਦਿੱਲੀ ਦੀ ਫਰਮਾਂ ਨੂੰ ਠੇਕਾ ਦਿੱਤਾ ਗਿਆ ਹੈ।
ਦੇਖੋ, 65 ਕਰੋੜ ਨਹੀਂ, ਪੈਸੇ ਵੱਧ ਆ। ਮੈਂ 23 ਤਰੀਕ ਨੂੰ ਕੁਦਰਤੀ ਰਸ਼ ਵੱਧ ਹੋਣ ਕਰਕੇ ਟੈਂਟ ਸਿਟੀ ਵਾਲੇ ਪਾਸੇ ਗਿਆ, ਕਿਤੇ ਕੋਈ ਬੰਦਾ ਨਹੀਂ ਸੀ ਉਹਨਾਂ ਟੈਂਟਾਂ ਦੇ ਵਿੱਚ। ਤੇ ਜਿੱਦਾਂ ਉਹਨਾਂ ਨੇ ਪ੍ਰਬੰਧ ਕੀਤੇ ਸੀ, ਉਹ ਪ੍ਰਬੰਧ ਮੈਂ ਸਮਝਦਾ ਸਿਰਫ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਨੂੰ ਕੀਤੇ ਆ। ਦੂਸਰੀ ਬੇਨਤੀ, ਉੱਥੇ ਸੈਸ਼ਨ ਕੀਤਾ ਬਹੁਤ ਵੱਡਾ, ਤੇ ਸੈਸ਼ਨ ਦੇ ਵਿੱਚ ਜਿਹੜੇ ਦੋ ਮੁੱਦੇ ਤਿੰਨ ਰੱਖੇ ਸੀ, ਉਹ ਮੁੱਦੇ ਆਲਰੇਡੀ ਅਕਾਲੀ ਦਲ ਦੀ ਸਰਕਾਰ ਵੇਲੇ ਹੋ ਚੁੱਕੇ। ਤੇ ਜਿਸਲੇ ਦੇਖਿਆ ਫਿਰ ਵੀ ਇਹਦੇ ਨਾਲ ਤਾਂ ਸੁਨੇਹਾ ਹੀ ਕੋਈ ਨਹੀਂ ਗਿਆ, ਤੇ ਫਿਰ 25 ਤਰੀਕ ਨੂੰ ਭਗਵੰਤ ਮਾਨ ਹੋਣੀਂ ਉੱਥੇ ਇੱਕ ਯੂਨੀਵਰਸਿਟੀ ਦਾ ਅਨਾਉਂਸ ਕਰ ਦਿੱਤਾ, ਜਿਹੜੀ ਟੁੱਕ ਮਾਤਰ ਇੱਕ ਅਨਾਉਂਸਮੈਂਟ ਤੱਕ ਹੀ ਸੀਮਿਤ ਰਹਿ ਜਾਣੀ ਆ। ਤੋ ਮੈਂ ਇਸ ਕਰਕੇ ਸਮਝਦਾ ਵੀ ਉਹ ਕਾਰਜ ਕਰਨਾ ਚਾਹੀਦਾ ਜਿਹਦੀ ਸੰਪੂਰਨਤਾ ਹੋ ਸਕੇ। ਤੇ ਮੇਰਾ ਖਿਆਲ ਆ ਵੀ ਉਹ ਸਾਰੇ ਕਾਰਜ ਅਧੂਰੇ, ਤੇ ਜਿੰਨਾ ਵੱਡਾ ਖਰਚ ਕੀਤਾ ਉਹਦੀ ਆਊਟਪੁੱਟ ਕੀ ਆ? ਅਸੀਂ ਪਹਿਲਾਂ ਵੀ ਕਹਿੰਦੇ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਕਹਿੰਦੀ ਆ ਕਿ ਧਾਰਮਿਕ ਕਾਰਜ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਨ ਨੂੰ ਸਮਰੱਥ ਆ, ਔਰ ਹਮੇਸ਼ਾ ਇਹ ਪਿਰਤ ਵੀ ਰਹੀ ਆ। ਸਰਕਾਰਾਂ ਕਿਸੇ ਵੇਲੇ 1969 ਵਿੱਚ ਜਦੋਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਸੀ, ਉਦੋਂ ਦੇਸ਼ ਦੇ ਰਾਸ਼ਟਰਪਤੀ ਤੇ ਹੋਰ ਪਤਵੰਤੇ ਮੰਜੀ ਸਾਹਿਬ ਦੀਵਾਨ ਹਾਲ 'ਚ ਪਹੁੰਚੇ ਸੀ। ਤੇ ਉਹ ਕੀ ਫਾਇਦਾ ਹੋਇਆ ਵੀ ਇੰਨੇ ਪੈਸੇ ਖਰਚ ਕਰਨ ਦੇ ਬਾਵਜੂਦ ਉਹਦੇ ਚੋਂ ਆਊਟਪੁੱਟ ਕੀ ਨਿਕਲੀ ਆ, ਇਹ ਆਪਾਂ ਭਲੀ ਭਾਂਤ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ।
ਪ੍ਰਧਾਨ ਜੀ, ਗਿਆਨੀ ਰਘਬੀਰ ਸਿੰਘ ਜੀ ਨੂੰ ਛੁੱਟੀ ਤੇ ਭੇਜਿਆ ਜੀ, ਇੱਕ ਪਾਸੇ ਸ਼ਤਾਬਦੀ ਵੀ ਚੱਲ ਰਹੀ ਸੀਗੀ।
ਉਹਨੇ ਆਪ ਛੁੱਟੀ ਲਈ।
ਪ੍ਰਧਾਨ ਜੀ, ਇੱਕ ਸਵਾਲ ਹੋਰ ਜੀ, ਕੀ ਲੱਗਦਾ ਜਿਹੜੀ ਇਹ ਸ਼ਤਾਬਦੀ ਮਨਾਈ ਗਈ, 2027 ਦੀ ਚੋਣਾਂ ਨੂੰ ਦੇਖਦੇ ਹੋਏ ਮਨਾਈ ਗਈ ਹੈ?
ਇਹ ਬਿਲਕੁਲ, ਮੈਂ ਉਦਣ ਵੀ ਸਟੇਜ ਤੇ ਕਿਹਾ ਸੀ ਤੇ ਅੱਜ ਵੀ ਕਹਿਣਾ।
ਯਾਰ ਮੇਰੀ ਆਈਡੀ।
ਕਿ ਪਹਿਲਾਂ 12 ਸ਼ਤਾਬਦੀਆਂ 2021 ਤੋਂ ਲੈ ਕੇ 2025 ਤੱਕ, ਜਦੋਂ ਦਾ ਮੈਨੂੰ ਤੁਸੀਂ ਸੇਵਾ ਸੰਭਾਲੀ, ਉਦੋਂ ਦੀਆਂ ਮਨਾਈਆਂ। ਪਰ ਇਸ ਸ਼ਤਾਬਦੀ ਦੇ ਵਿੱਚ ਬਹੁਤ ਹੀ ਨਹੀਂ ਵੱਡੇ ਜੋਰੋ ਖਰੋਸ਼ ਦੇ ਨਾਲ, ਜੋਸ਼ ਖਰੋਸ਼ ਦੇ ਨਾਲ ਬੜੀਆਂ ਐਡਾਂ ਲਾਈਆਂ। ਤੇ ਮੈਂ ਹੁਣ ਸੋਚਦਾ ਕਿ ਜਿੰਨੀਆਂ ਐਡਾਂ ਲਿੰਕ ਰੋਡਾਂ ਤੇ ਹੋਰ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਫੋਟੋ ਲਾਈ ਹੋਆ, ਉਹ ਹੁਣ ਬਣੂਗਾ ਕੀ? ਜਿਹੜੇ ਉਹ ਪੈਰਾਂ 'ਚ ਰੁਲਣਗੀਆਂ ਤੇ ਫਿਰ ਉਹਦਾ ਸੁਨੇਹਾ ਠੀਕ ਜਾਊਗਾ? ਪਰ ਇਹ ਕੇਵਲ ਦਾ ਕੇਵਲ ਪੋਲੀਟੀਕਲ ਮਾਈਲੇਜ ਲੈਣ ਲਈ ਆ, ਧਾਰਮਿਕ ਮਾਈਲੇਜ।
ਪਰ ਹੁਣ ਸਰਕਾਰ ਨੇ ਐਲਾਨ ਕੀਤਾ ਸੀ ਹੋਲਾ ਮਹੱਲਾ ਵੀ ਵੱਡੇ ਪੱਧਰ ਤੇ ਮਨਾਵਾਂਗੇ, 305ਵੀਂ ਜਿਹੜੀ ਸ਼ਹੀਦੀ ਸ਼ਤਾਬਦੀ ਉਹ ਵੀ ਐਂ ਮਨਾਈ ਜਾਣੀ ਹੈ।
ਦੇਖੋ, ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਗੁਰੂ ਸਾਹਿਬ ਜਾਣਦੇ ਆ ਸਾਰਾ ਕੁਝ, ਕਿਉਂਕਿ ਮੈਂ ਪਹਿਲਾਂ ਵੀ ਤੇ ਹੁਣ ਵੀ ਇਹ ਮੈਂ ਬੜਾ ਦੰਗੇ ਦੀ ਜੋੜ ਤੇ ਕਹਿ ਰਿਹਾ, ਇਹ ਜਿਹੜੇ ਧਾਰਮਿਕ ਕਾਰਜ ਹੁੰਦੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਉੱਥੇ ਦੇਖੋ ਹੋਲਾ ਮਹੱਲਾ ਮਨਾਉਣਾ, ਸਿਕਿਉਰਿਟੀ ਹੁੰਦੀ ਆ ਨਾ ਮਾਤਰ, ਗੁਰੂ ਸਾਹਿਬ ਆਪ ਜੀ ਸਾਰੀ ਰੱਖਿਆ ਕਰਦੇ ਆ। ਇੰਨੇ ਲੱਖਾਂ ਲੋਕ ਆਉਂਦੇ ਆ, ਬਾਲ ਵਿੰਗਾ ਨਹੀਂ ਹੁੰਦਾ, ਸ਼੍ਰੋਮਣੀ ਕਮੇਟੀ ਉਹਨਾਂ ਦਾ ਬੀਮਾ ਵੀ ਕਰਦੀ ਆ। ਸੋ ਇਹ ਕਾਰਜ ਜਿਹੜੇ ਸਾਰੇ ਦੇ ਸਾਰੇ ਸਰਕਾਰਾਂ ਦੇ ਕਾਰਜ ਕੀ ਆ, ਸਰਕਾਰਾਂ ਦੇ ਕਾਰਜ ਹੁੰਦੇ ਸਰਕਾਰੀ ਤੌਰ ਤੇ ਕੋਈ ਮੀਲ ਪੱਥਰ ਗੱਡ ਜਾਣਾ ਜਿਹੜਾ ਉਸ ਸਮੇਂ ਨੂੰ ਯਾਦ ਕਰਾਵੇ ਵੀ 350 ਸਾਲਾਂ ਸ਼ਤਾਬਦੀ।
ਜਲੰਧਰ ਜਿਹੜੀ ਘਟਨਾ ਵਾਪਰੀ ਜੀ, ਉਸ ਬਾਰੇ ਕੀ ਕਹੋਗੇ, ਜਿਹੜੀ ਬੱਚੀ ਦਾ ਇੱਕ
13 ਸਾਲ ਦੇ ਬੱਚੇ।
ਦੇਖੋ, ਮੈਂ ਸਮਝਦਾ ਇਹ ਜਿਹੜੇ ਇਹੋ ਜਿਹੇ ਆਪਣੇ ਕਾਰਨਾਮੇ ਆ, ਇਹ ਸਮਾਜ ਲਈ ਇੱਕ ਬੜਾ ਵੱਡਾ ਕਲੰਕ ਆ। ਤੇ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਆ ਤੇ ਹੁਣ ਵੀ ਕਹਿੰਦੇ ਆ ਕਿ ਲਾ ਐਂਡ ਆਰਡਰ ਦੀ ਬੜੀ ਵੱਡੀ ਸਮੱਸਿਆ। ਪਹਿਲਾਂ ਇੱਕ ਬੱਚਾ ਹੁਸ਼ਿਆਰਪੁਰ ਦੇ ਵਿੱਚ ਕਿਡਨੈਪ ਕਰਕੇ ਉਹਨੂੰ ਖਤਮ ਕੀਤਾ ਤੇ ਹੁਣ ਇਸ ਬੱਚੀ ਨੂੰ ਖਤਮ ਕੀਤਾ। ਇਹ ਘਿਨਾਉਣੀਆਂ ਹਰਕਤਾਂ ਜਿਹੜੀਆਂ ਆ, ਜਦ ਦੀ ਇਹ ਆਪ ਪਾਰਟੀ ਦੀ ਸਰਕਾਰ ਸਥਾਪਿਤ ਹੋਈ ਆ, ਇਧਰ ਨੂੰ ਤਾਂ ਕਿਸੇ ਦਾ ਧਿਆਨ ਹੀ ਨਹੀਂ।
ਪ੍ਰਧਾਨ ਜੀ, ਅੰਮ੍ਰਿਤਪਾਲ ਦੀ ਫਿਰ ਤੋਂ ਇੱਕ ਵਾਰ ਪਟੀਸ਼ਨ ਜਿਹੜੀ ਸੀਗੀ ਪੈਰੋਲ ਦੀ ਰੱਦ ਕੀਤੀ ਗਈ, ਕਹਿ ਰਹੇ ਕਿ ਕਾਨੂੰਨ ਵਿਵਸਥਾ ਨੂੰ
ਉਹ ਦੇਖੋ, ਉਹ ਇੱਕ ਲੀਗਲ ਪ੍ਰੋਸੈਸ ਆ, ਲੀਗਲ ਪ੍ਰੋਸੈਸ ਤੇ ਮੈਂ ਹੁਣ ਕੋਈ ਗੱਲ ਕਿੰਤੂ ਪਰੰਤੂ ਕਰਦਾ ਚੰਗਾ ਨਹੀਂ ਲੱਗਦਾ।
ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਚੱਲ ਰਹੀ ਆ, ਜਿਹੜੀ ਸ਼ਹਾਦਤ ਬੜੀ ਅਦੁੱਤੀ ਸੀ, ਉਸ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਔਰ ਉਸ ਸ਼ਹਾਦਤ ਨੂੰ, 350 ਸਾਲਾ ਸ਼ਤਾਬਦੀ ਨੂੰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣ ਦੇ ਲਈ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੇ ਵੱਲੋਂ ਬਣਾਈ ਹੋਈ ਜਿਹੜੀ ਪੁਰਾਣੀ ਇਹ ਥਾਂ ਸੀ, ਅਕਾਲੀ ਮਾਰਕੀਟ ਇਹਨੂੰ ਆਖਦੇ ਆ, ਇੱਥੇ ਸੰਗਤ ਦੀ ਸਹੂਲਤ ਵਾਸਤੇ, ਸੰਗਤ ਦੇ ਰਹਿਣ ਦੇ ਵਾਸਤੇ ਜਿਹੜਾ ਪਹਿਲਾਂ ਤੇ ਇੱਥੇ ਇੱਕ ਦੁਕਾਨਾਂ ਬਣਨੀਆਂ ਵਾ ਉੱਪਰ ਉਹਦੇ ਹਾਲ ਤੇ, ਉਹਦੇ ਤੋਂ ਇਲਾਵਾ 1000 ਕਮਰਾ ਜਿਹੜਾ ਵਾ ਉਹ ਬਣਾਇਆ ਜਾ ਰਿਹਾ।
ਇਹ ਹੈਗਾ ਵਾ ਕਿ ਇੱਕ ਤੇ 350 ਸਾਲਾ ਸ਼ਤਾਬਦੀ ਆ, ਤੇ 350 ਸਾਲਾ ਸ਼ਤਾਬਦੀ ਤੇ ਹਮੇਸ਼ਾ ਇਹ ਗੱਲ ਚੇਤੇ ਰਹੂਗੀ ਭਈ ਉਸ ਮੌਕੇ ਦੇ ਉੱਤੇ ਇੱਕ ਵੱਡੀ ਸਰਾਂ ਸੰਗਤ ਦੀ ਸਹੂਲਤ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਬਣਾਈ ਗਈ। ਤੋ ਅੱਜ ਇਹਦਾ ਜਿਹੜਾ ਆਰੰਭਤਾ ਵਾ, ਨੀਂਹ ਪੱਥਰ ਆਪਾਂ ਕਵਾਂਗੇ, ਕਿਉਂਕਿ ਸਿੱਖ ਅਰਦਾਸ ਕਰਦਾ, ਅਰਦਾਸ ਕਰਕੇ ਇਹਦੀ ਜਿਹੜੀ ਆਰੰਭਤਾ ਵਾ ਉਹ ਸ਼ੁਰੂ ਕੀਤੀ ਜਾ ਰਹੀ। ਤੇ ਮੈਂ ਸਮਝਦਾ ਵੀ ਇੱਕ ਬੜਾ ਚੰਗਾ ਕਾਰਜ ਆ। ਜਦੋਂ ਕੋਈ ਸ਼ਤਾਬਦੀ ਮਨਾਈਏ ਤੇ ਕੁਛ ਇਹੋ ਜਿਹੇ ਵੱਡੇ ਯਾਦਗਾਰੀ ਕੰਮ ਹੋਣੇ ਚਾਹੀਦੇ ਆ ਜਿਹੜੇ ਸਦੀਵੀ ਰਹਿਣ, ਵੀ ਇਸ ਸ਼ਤਾਬਦੀ ਦੇ ਉੱਤੇ ਜਿਵੇਂ ਆਪਣੇ ਖਾਲਸੇ ਪੰਥ ਦੀ ਜਦੋਂ ਸਾਜਨਾ ਸੀ ਤੇ ਤ੍ਰੈ ਸ਼ਤਾਬਦੀ ਕਾਲਜ ਇੱਥੇ ਖਾਲਸਾ ਕਾਲਜ ਸ਼ੁਰੂ ਕੀਤਾ ਗਿਆ, ਔਰ ਇਹਦੇ ਤੋਂ ਇਲਾਵਾ ਹੋਰ ਵੀ ਜਿਹੜੇ ਵੱਡੇ ਕਾਰਜ ਪਿਛਲੀਆਂ ਸ਼ਤਾਬਦੀਆਂ ਤੇ ਹੋਏ, ਉਸੇ ਤਰ੍ਹਾਂ 350 ਸਾਲਾ ਸ਼ਤਾਬਦੀ ਦੇ ਉੱਤੇ ਇਹ ਸਰਾਂ ਵਾਲਾ ਜਿਹੜਾ ਪ੍ਰੋਜੈਕਟ ਵਾ ਸਿੱਖ ਸੰਗਤ ਦੀ ਸਹੂਲਤ ਲਈ, ਉਹ ਸ਼ੁਰੂ ਕੀਤਾ ਜਾ ਰਿਹਾ।
65 ਕਰੋੜ ਰੁਪਏ ਤੋਂ ਵੱਧ ਖਰਚੇ ਇੱਕ ਆਰਜ਼ੀ ਵਿਧਾਨ ਸਭਾ ਤਿਆਰ ਕੀਤੀ ਗਈ ਸੀ ਅਨੰਦਪੁਰ ਸਾਹਿਬ ਤੇ, ਜਿਹੜਾ ਐਲਾਨ ਕੀਤਾ ਗਿਆ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਨੂੰ ਪਵਿੱਤਰ ਦਰਜਾ ਦੇਣ ਦਾ, ਉਹ ਪਹਿਲਾਂ ਤੋਂ ਹੀ ਐਲਾਨਿਆ ਗਿਆ ਸੀ।
ਦੇਖੋ, ਮੇਰੇ ਹਿਸਾਬ ਦੇ ਨਾਲ ਤੇ ਵੱਡੇ ਕਾਰਜ ਹੋਣੇ ਚਾਹੀਦੇ ਸੀ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਦੇ ਵਿੱਚ ਆਈ, ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 300 ਸਾਲਾ ਸ਼ਹੀਦੀ ਸ਼ਤਾਬਦੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ, ਔਰ ਇਹ ਤੋਂ ਇਲਾਵਾ ਵੱਡੇ ਕਾਰਜ ਹੁੰਦੇ ਰਹੇ ਆ। ਸਰਕਾਰਾਂ ਨੂੰ ਕੁਛ, ਵਿਰਾਸਤ ਖਾਲਸਾ 1999 ਦੇ ਵਿੱਚ ਬਣਿਆ, ਤੋ ਸਰਕਾਰਾਂ ਨੂੰ ਇਹੋ ਜਿਹੇ ਵੱਡੇ ਕਾਰਜ ਇਹਨਾਂ ਸ਼ਤਾਬਦੀਆਂ ਦੇ ਉੱਤੇ ਕਰਨੇ ਚਾਹੀਦੇ, ਕਿਉਂਕਿ ਸਰਕਾਰਾਂ ਜਿਹੜੀਆਂ ਵਾ, ਉਹਨਾਂ ਨੇ ਜਦੋਂ ਸ਼ਤਾਬਦੀਆਂ ਨੂੰ ਯਾਦ ਕਰਨਾ ਤੇ ਕੁਝ ਇਹੋ ਜਿਹੇ ਕੰਮ ਕਰਕੇ ਜਾਣ ਜਿਹੜੇ ਸਦਾ ਚੇਤਿਆਂ ਦੇ ਵਿੱਚ ਹੋਣ।
ਜਥੇਦਾਰ ਸਾਹਿਬ, ਪਵਿੱਤਰ ਦਰਜਾ ਤੇ ਐਲਾਨਿਆ ਗਿਆ, ਪਰ ਇੰਪਲੀਮੈਂਟ ਕੋਈ ਨਹੀਂ, ਦਿਸਦਾ ਕੁਝ ਨਹੀਂ ਪਿਆ ਇਹਦੇ ਵਿੱਚ।
ਦੇਖੋ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਨਗਰੀ ਆ। ਪਹਿਲੀ ਗੱਲ ਤੇ ਇੱਥੋਂ ਦੇ ਸਾਰੇ ਲੋਕਾਂ ਦਾ ਤੇ ਨਾਗਰਿਕਾਂ ਦਾ, ਕਿਸੇ ਵੀ ਧਰਮ ਦੇ ਹੋਣ, ਉਹਨਾਂ ਦਾ ਹੀ ਫਰਜ਼ ਬਣਦਾ ਵੀ ਜਿਹੜੀ ਨਗਰੀ ਗੁਰੂ ਸਾਹਿਬ ਨੇ ਵਸਾਈ ਆ, ਉੱਥੇ ਤਮਾਕੂ, ਬੀੜੀ, ਸਿਗਰਟ ਆਦਿਕ ਜਿਹੜੀ ਆ, ਸ਼ਰਾਬ ਇਤਿਆਦਿਕ ਜਿਹੜੀਆਂ ਚੀਜ਼ਾਂ, ਉਹਦੀ ਵਿਕਰੀ ਨਾ ਹੋਵੇ, ਇੱਥੇ ਕੋਈ ਹੋਵੇ ਨਾ। ਬਾਕੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਕਿੰਨੀ ਕੁ ਸੁਹਿਰਦ ਆ, ਇਹਦਾ ਤੇ ਇੱਥੋਂ ਪਤਾ ਲੱਗਦਾ, ਜਿਹੜਾ ਆਪਣਾ ਰਾਮ ਬਾਗ ਆ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਹਵਾ ਮਹਿਲ ਵੀ ਉੱਥੇ ਆ ਜੀ, ਸਮਰ ਪੈਲਸ ਕਹਿੰਦੇ। ਉੱਥੇ ਵੇਖੋ, ਉੱਥੇ ਰਾਮ ਬਾਗ ਦੇ ਵਿੱਚ ਪੱਬ ਤੇ ਕਲੱਬ ਸ਼ਰਾਬ ਦੇ ਚੱਲਦੇ ਆ ਜੀ, ਔਰ ਉਹ ਸਿੱਖਾਂ ਦੀ ਇੱਕ ਵਿਰਾਸਤ ਆ। ਤੋ ਜੇ ਥੋੜ੍ਹੀ ਬਹੁਤੀ ਸਰਕਾਰ ਸੁਹਿਰਦ ਆ ਤਾਂ ਪਹਿਲ ਦੇ ਆਧਾਰ ਦੇ ਉੱਤੇ ਉੱਥੋਂ ਉਹ ਜਿਹੜੇ ਪੱਬ ਤੇ ਕਲੱਬ ਤੇ ਸ਼ਰਾਬਖਾਨੇ, ਉਹਨਾਂ ਨੂੰ ਬੰਦ ਕਰਾਵੇ। ਐਸ ਵਾਰੀ ਦੀਵਾਲੀ ਤੇ ਤੁਸੀਂ ਵੇਖਿਆ, ਮੈਂ ਆਪ ਗਿਆ ਸੀ ਉੱਥੇ, ਕਿ ਪੱਬਾਂ ਕਲੱਬਾਂ ਤੇ ਰੌਸ਼ਨੀਆਂ ਲੱਗੀਆਂ ਸੀ, ਪਰ ਸ਼ੇਰੇ ਪੰਜਾਬ ਦੇ ਮਹਿਲ ਦੇ ਉੱਤੇ ਕੋਈ ਰੌਸ਼ਨੀ ਨਹੀਂ ਸੀ। ਆਪਾਂ ਬਾਅਦ ਵਿੱਚ ਉੱਥੇ ਦੀਵੇ ਵੀ ਜਗਾ ਕੇ ਆਏ ਹਾਂ। ਤੋ ਸਰਕਾਰ ਨੂੰ ਇਸ ਪਾਸੇ ਸੁਹਿਰਦਤਾ ਦਿਖਾਉਣੀ ਚਾਹੀਦੀ ਆ, ਇਹਨਾਂ ਦਾ ਫਰਜ਼ ਹੈ।